ਦੋਸਤੋ, ਜੇਕਰ ਤੁਹਾਡਾ ਕੋਈ ਵੀ ਕੰਮ ਬੈਂਕ ਨਾਲ ਜੁੜਿਆ ਹੈ ਤਾਂ ਤੁਰੰਤ ਪੂਰਾ ਕਰ ਲਵੋ, ਕਿਉਂਕਿ ਮਾਰਚ ਮਹੀਨੇ ਵਿੱਚ 14 ਦਿਨ ਬੈਂਕ ਬੰਦ ਰਹਿਣ ਜਾ ਰਹੇ ਹਨ। ਦੋਸਤੋ, ਇਸ ਮਹੀਨੇ ਮਹਾਸ਼ਿਵਰਾਤਰੀ, ਹੋਲੀ ਅਤੇ ਗੁੱਡ ਫਰਾਈਡੇ ਵਰਗੇ ਕਈ ਤਿਉਹਾਰ ਆਉਂਦੇ ਹਨ, ਜਿਸ ਦੇ ਚੱਲਦਿਆਂ ਰਿਜ਼ਰਵ ਬੈਂਕ ਨੇ ਇਸ ਮਹੀਨੇ ਛੁੱਟੀਆਂ ਦੀ ਸੂਚੀ ਜਾਰੀ ਕੀਤੀ ਹੈ। ਅਸੀਂ ਤੁਹਾਨੂੰ ਬੈਂਕ ਵਿੱਚ ਛੁੱਟੀਆਂ ਦੀ ਪੂਰੀ ਸੂਚੀ ਬਾਰੇ ਦੱਸਣ ਜਾ ਰਹੇ ਹਨ, ਤਾਂ ਜੋ ਤੁਹਾਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਸ ਵਿੱਚ ਐਤਵਾਰ ਅਤੇ ਸ਼ਨੀਵਾਰ ਦੀਆਂ ਦੋ ਛੁੱਟੀਆਂ ਵੀ ਸ਼ਾਮਲ ਹਨ। ਦੋਸਤੋ, ਜੇਕਰ ਤੁਸੀਂ ਬੈਂਕ ਜਾਣਾ ਹੈ ਤਾਂ ਘਰੋਂ ਨਿਕਲਣ ਤੋਂ ਪਹਿਲਾਂ ਬੈਂਕਾਂ ਦੀ ਛੁੱਟੀਆਂ ਦੀ ਸੂਚੀ ਜ਼ਰੂਰ ਦੇਖ ਲਵੋ। ਹਾਲਾਂਕਿ ਤੁਹਾਨੂੰ ਇਹ ਦੱਸ ਦਈਏ ਕਿ ਦੇਸ਼ ਭਰ ਦੇ ਬੈਂਕਾਂ ਵਿੱਚ ਇਹ ਛੁੱਟੀਆਂ ਇੱਕੋ ਸਮੇਂ ਨਹੀਂ ਹਨ। ਦੋਸਤੋ, 1 ਮਾਰਚ ਨੂੰ ਚੱਪੜ ਕੁੱਟ ਕਾਰਨ ਆਈਜ਼ੋਲ ਵਿੱਚ ਬੈਂਕ ਬੰਦ ਰਹਿਣਗੇ। 3 ਮਾਰਚ ਐਤਵਾਰ ਹੈ। 8 ਮਾਰਚ ਨੂੰ ਮਹਾਸ਼ਿਵਰਾਤਰੀ ਦੇ ਕਾਰਨ ਲਖਨਊ, ਬੰਬਈ, ਭੁਪਾਲ, ਭੁਵਨੇਸ਼ਵਰ, ਹੈਦਰਾਬਾਦ, ਜੰਮੂ, ਕਾਨਪੁਰ, ਨਾਗਪੁਰ, ਰਾਏਪੁਰ, ਰਾਂਚੀ, ਸ਼ਿਮਲਾ, ਸ਼੍ਰੀਨਗਰ, ਤ੍ਰਿਵੇਂਦਰਮ, ਅਹਿਮਦਾਬਾਦ, ਬੇਲਾਪੁਰ, ਬੰਗਲੌਰ, ਚੰਡੀਗੜ੍ਹ ਅਤੇ ਦੇਹਰਾਦੂਨ ਅਤੇ ਕੋਚੀ ਵਿੱਚ ਬੈਂਕ ਬੰਦ ਰਹਿਣਗੇ। 9 ਮਾਰਚ ਦਾ ਦੂਜਾ ਸ਼ਨੀਵਾਰ, 10 ਅਤੇ 17 ਮਾਰਚ ਨੂੰ ਐਤਵਾਰ, 22 ਮਾਰਚ ਨੂੰ ਬਿਹਾਰ ਦਿਵਸ ਕਾਰਨ ਪਟਨਾ ਵਿੱਚ ਬੈਂਕਾਂ ਨੂੰ ਛੁੱਟੀ ਰਹੇਗੀ। 23 ਮਾਰਚ ਨੂੰ ਚੌਥਾ ਸ਼ਨੀਵਾਰ, 24 ਮਾਰਚ ਨੂੰ ਐਤਵਾਰ ਅਤੇ 25 ਮਾਰਚ ਨੂੰ ਹੋਲੀ ਕਰਕੇ ਬੈਂਕ ਬੰਦ ਰਹਿਣਗੇ। 26 ਮਾਰਚ ਨੂੰ ਜੋਤ ਸਿੰਘ ਦਿਵਸ ਅਤੇ 29 ਮਾਰਚ ਨੂੰ ਗੁੱਡ ਫਰਾਈਡੇ ਕਾਰਨ ਵੱਖ-ਵੱਖ ਰਾਜਾਂ ਵਿੱਚ ਬੈਂਕ ਬੰਦ ਰਹਿਣਗੇ। 30 ਮਾਰਚ ਦਾ ਦੂਜਾ ਸ਼ਨੀਵਾਰ ਅਤੇ 31 ਮਾਰਚ ਨੂੰ ਐਤਵਾਰ ਕਰਕੇ ਬੈਂਕ ਬੰਦ ਰਹਿਣਗੇ।